ਪ੍ਰਤਾਪ ਪਾਰਸ ਗੁਰਦਾਸਪੁਰੀ ਦੀ ਰਚਨਾ ਮੈਂ ਰੁੱਖ ਬੋਲਦਾ। ਘੋਰ ਬੰਦੇ ਨੂੰ ਛਾਵਾਂ ਦਿੱਤੀਆਂ, ਨਾਲੇ ਸਰਦ ਹਵਾਵਾਂ। ਘੋਰ ਬੰਦੇ ਨੂੰ ਛਾਵਾਂ ਦਿੱਤੀਆਂ, ਨਾਲੇ ਸਰਦ ਹਵਾਵਾਂ। ਫਿਰ ਵੀ ਬੰਦਾ ਕੱਟਦਾ ਜਾਵੇ ਮੇਰੀਆਂ ਜੜ੍ਹਾਂ ਸ਼ਾਖਾਵਾਂ। ਫਿਰ ਵੀ ਬੰਦਾ ਕੱਟਦਾ ਜਾਵੇ ਮੇਰੀਆਂ ਜੜ੍ਹਾਂ ਸ਼ਾਖਾਵਾਂ। ਧੁੱਪਾਂ ਤਪਸ਼ਾਂ ਦੇ ਵਿੱਚ ਸੜਿਆ ਮੇਰੇ ਹੇਠ ਆ ਬਹਿੰਦਾ। ਧੁੱਪਾਂ ਤਪਸ਼ਾਂ ਦੇ ਵਿੱਚ ਸੜਿਆ ਮੇਰੇ ਹੇਠ ਆ ਬਹਿੰਦਾ। ਕਦੀ ਕਦੀ ਤਾਂ ਵਿੱਚ ਕਲਾਵੇ ਲੈ ਕੇ ਦੁੱਖ ਵੀ ਕਹਿੰਦਾ। ਪਿੰਡੇ ਉੱਤੇ ਸੇਕ ਮੈਂ ਸਹਿ ਕੇ ਇਸ ਦਾ ਸਾਥ ਨਿਭਾਵਾਂ। ਪਿੰਡੇ ਉੱਤੇ ਸੇਕ ਮੈਂ ਸਹਿ ਕੇ ਇਸ ਦਾ ਸਾਥ ਨਿਭਾਵਾਂ। ਘੋਰ ਬੰਦੇ ਨੂੰ ਛਾਵਾਂ ਦਿੱਤੀਆਂ, ਨਾਲੇ ਸਰਦ ਹਵਾਵਾਂ। ਫਿਰ ਵੀ ਬੰਦਾ ਕੱਟਦਾ ਜਾਵੇ ਮੇਰੀਆਂ ਜੜ੍ਹਾਂ ਸ਼ਾਖਾਵਾਂ। ਮੇਰੇ ਉੱਪਰ ਪੰਛੀ ਆ ਕੇ ਘਰ ਨੇ ਬਹੁਤ ਬਣਾਉਂਦੇ, ਆਪਣੇ ਬੋਟਾਂ ਦੇ ਨਾਲ ਬਹਿ ਕੇ ਆਪਣਾ ਸਮਾਂ ਬਿਤਾਉਂਦੇ। ਮੈਂ ਉਹਨਾਂ ਦੇ ਜੀਵਨ ਦੇ ਲਈ ਰਹਿਮ ਬੰਦੇ ਤੋਂ ਚਾਹਾਂ। ਮੈਂ ਉਹਨਾਂ ਦੇ ਜੀਵਨ ਦੇ ਲਈ ਰਹਿਮ ਬੰਦੇ ਤੋਂ ਚਾਹਾਂ। ਘੋਰ ਬੰਦੇ ਨੂੰ ਛਾਵਾਂ ਦਿੱਤੀਆਂ, ਨਾਲੇ ਸਰਦ ਹਵਾਵਾਂ। ਫਿਰ ਵੀ ਬੰਦਾ ਕੱਟਦਾ ਜਾਵੇ ਮੇਰੀਆਂ ਜੜ੍ਹਾਂ ਸ਼ਾਖਾਵਾਂ। ਜਦੋਂ ਕਦੇ ਇਸ ਬੰਦੇ ਨੂੰ ਹੈ ਹੜ੍ਹ ਨੇ ਘੇਰਾ ਪਾਉਂਦੇ, ਜਦੋਂ ਕਦੇ ਇਸ ਬੰਦੇ ਨੂੰ ਹੈ ਹੜ੍ਹ ਨੇ ਘੇਰਾ ਪਾਉਂਦੇ, ਉਸ ਵੇਲੇ ਵੀ ਢਾਰਸ ਬਣ ਕੇ ਰੁੱਖ ਹੀ ਅੱਗੇ ਆਉਂਦੇ। ਮੈਂ ਹੀ ਇਹਦੀਆਂ ਰਾਹ ਪਗਡੰਡੀਆਂ ਸੜਕਾਂ ਸਭ ਬਚਾਵਾਂ। ਮੈਂ ਹੀ ਇਹਦੀਆਂ ਰਾਹ ਪਗਡੰਡੀਆਂ ਸੜਕਾਂ ਸਭ ਬਚਾਵਾਂ। ਘੋਰ ਬੰਦੇ ਨੂੰ ਛਾਵਾਂ ਦਿੱਤੀਆਂ, ਨਾਲੇ ਸਰਦ ਹਵਾਵਾਂ। ਫਿਰ ਵੀ ਬੰਦਾ ਕੱਟਦਾ ਜਾਵੇ ਮੇਰੀਆਂ ਜੜ੍ਹਾਂ ਸ਼ਾਖਾਵਾਂ। ਜੇਕਰ ਮੇਰੀ ਹੋਂਦ ਏ ਬੰਦਾ ਏਦਾਂ ਰਿਹਾ ਮਕਾਉਂਦਾ, ਜੇਕਰ ਮੇਰੀ ਹੋਂਦ ਏ ਬੰਦਾ ਏਦਾਂ ਰਿਹਾ ਮਕਾਉਂਦਾ, ਵਿੱਚ ਚਿਖਾ ਦੇ ਵੇਖਾਂਗੇ ਫਿਰ ਇਹਨੂੰ ਕੌਣ ਜਲਾਉਂਦਾ। ਵਿੱਚ ਚਿਖਾ ਦੇ ਵੇਖਾਂਗੇ ਫਿਰ ਇਹਨੂੰ ਕੌਣ ਜਲਾਉਂਦਾ। ਲਾਸ਼ ਇਹਦੀ ਨੂੰ ਖਾਣਾ ਵੇਖੀਂ ਇੱਲਾਂ ਕੁੱਤਿਆਂ ਕਾਵਾਂ। ਲਾਸ਼ ਇਹਦੀ ਨੂੰ ਖਾਣਾ ਵੇਖੀਂ ਇੱਲਾਂ ਕੁੱਤਿਆਂ ਕਾਵਾਂ। ਘੋਰ ਬੰਦੇ ਨੂੰ ਛਾਵਾਂ ਦਿੱਤੀਆਂ, ਨਾਲੇ ਸਰਦ ਹਵਾਵਾਂ। ਫਿਰ ਵੀ ਬੰਦਾ ਕੱਟਦਾ ਜਾਵੇ ਮੇਰੀਆਂ ਜੜ੍ਹਾਂ ਸ਼ਾਖਾਵਾਂ। ਮੈਂ ਇੱਕ ਰੁੱਖ ਹਾਂ ਤਰਲੇ ਪਾਉਂਦਾ, ਇੰਜ ਨਾ ਮੈਨੂੰ ਸਾੜੋ। ਮੈਂ ਇੱਕ ਰੁੱਖ ਹਾਂ ਤਰਲੇ ਪਾਉਂਦਾ, ਇੰਜ ਨਾ ਮੈਨੂੰ ਸਾੜੋ। ਆਉਣ ਵਾਲੀਆਂ ਨਸਲਾਂ ਦੇ ਲਈ ਕੁਝ ਤੇ ਸੋਚ ਵਿਚਾਰੋ। ਆਉਣ ਵਾਲੀਆਂ ਨਸਲਾਂ ਦੇ ਲਈ ਕੁਝ ਤੇ ਸੋਚ ਵਿਚਾਰੋ। ਮੁੱਕਦਾ ਜਾਂਦਾ ਧਰਤੀ ਤੋਂ ਮੈਂ ਪਾਰਸ ਦਰਦ ਸੁਣਾਵਾਂ। ਮੁੱਕਦਾ ਜਾਂਦਾ ਧਰਤੀ ਤੋਂ ਮੈਂ ਪਾਰਸ ਦਰਦ ਸੁਣਾਵਾਂ। ਘੋਰ ਬੰਦੇ ਨੂੰ ਛਾਵਾਂ ਦਿੱਤੀਆਂ, ਨਾਲੇ ਸਰਦ ਹਵਾਵਾਂ। ਫਿਰ ਵੀ ਬੰਦਾ ਕੱਟਦਾ ਜਾਵੇ ਮੇਰੀਆਂ ਜੜ੍ਹਾਂ ਸ਼ਾਖਾਵਾਂ। ਫਿਰ ਵੀ ਬੰਦਾ ਕੱਟਦਾ ਜਾਵੇ ਮੇਰੀਆਂ ਜੜ੍ਹਾਂ ਸ਼ਾਖਾਵਾਂ।